ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧਿਤ ਸੰਗਤਾਂ ਦੇਸਾਂ ਵਿਦੇਸਾਂ ਤੋਂ ਇੱਥੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਗੁਰੂ ਦੇ ਲਾਡਲੀਆਂ ਫੌਜੀਆਂ ਜਿਹੜਾ ਗੱਤਕੇ ਦੇ ਜੌਹਰ ਦਿਖਾਉਂਦੀਆਂ ਹੋਈਆਂ, ਕਿਉਂਕਿ ਗੱਤਕਾ ਗੁਰੂ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਸ਼ਸਤਰ ਤੇ ਸ਼ਾਸਤਰ ਦੇ ਧਾਰਨੀ ਹੋਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਅੱਜ ਸੁੰਦਰ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧਿਤ ਸੰਗਤਾਂ ਦੇਸਾਂ ਵਿਦੇਸਾਂ ਤੋਂ ਇੱਥੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸੋ ਫਿਲਹਾਲ ਜਿਹੜੀ ਹੈ ਸ਼ੁਰੂਆਤ ਹੋਈ ਹੈ ਨਗਰ ਕੀਰਤਨ ਦੀ, ਤਾਂ ਹੈਰੀਟੇਜ ਸਟਰੀਟ ਦੀਆਂ ਸਭ ਤੋਂ ਖੂਬਸੂਰਤ ਤਸਵੀਰਾਂ, ਜਿੱਥੇ ਇਹ ਅਲੌਕਿਕ ਜਿਹੜਾ ਨਜ਼ਾਰਾ ਹੈ, ਅਲੌਕਿਕ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਸੰਗਤਾਂ ਸੇਵਾ ਦੇ ਵਿੱਚ ਮਗਨ ਨੇ ਅਤੇ ਇਹ ਖਾਸ ਤੌਰ ਤੇ ਗੱਲ ਕਰੀਏ ਤਾਂ ਨਗਰ ਕੀਰਤਨ ਦੀ ਇੱਕ ਵਿਸ਼ੇਸ਼ ਤਸਵੀਰ ਦੇਖਣ ਨੂੰ ਮਿਲਦੀ ਹੈ ਕਿ ਜਿੱਥੇ ਪੰਜਾਂ ਪਿਆਰੇ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਨਾਲ ਸੰਗਤਾਂ ਅੱਗੇ ਅੱਗੇ ਸੇਵਾ ਕਰ ਰਹੀਆਂ ਨੇ, ਬੈਂਡ ਵਜਾਇਆ ਜਾ ਰਿਹਾ ਹੈ ਸਵਾਗਤ ਦੇ ਲਈ ਅਤੇ ਜਿਸ ਕਰਕੇ ਇਹ ਤਸਵੀਰਾਂ ਖੂਬਸੂਰਤ ਤੇ ਸ਼ੋਭਦੀਆਂ ਨੇ, ਕਿਉਂਕਿ ਗੁਰੂ ਘਰਾਂ ਦੇ ਨਰਸਿੰਗੇ ਵਾਲਾ ਸਿੰਘ ਜਦੋਂ ਨਰਸਿੰਗੇ 'ਚ ਫੂਕ ਭਰਦਾ ਤਾਂ ਪੂਰੇ ਅੰਮ੍ਰਿਤਸਰ 'ਚ ਇਹ ਆਵਾਜ਼ ਗੂੰਜਦੀ ਹੈ ਤੇ ਸੰਗਤਾਂ ਦਾ ਜਿਹੜਾ ਧਿਆਨ ਹੈ ਉਹ ਗੁਰੂ ਸਾਹਿਬ ਦੀ ਪਾਲਕੀ ਵੱਲ ਹੁੰਦਾ ਕਿ ਹੁਣ ਗੁਰੂ ਸਾਹਿਬ ਦੀ ਪਾਲਕੀ ਇੱਥੇ ਪਹੁੰਚ ਰਹੀ ਹੈ। ਸੋ ਪੰਜ ਪਿਆਰੇ ਸਾਹਿਬਾਨ ਅਤੇ ਸੰਗਤਾਂ ਕੀਰਤਨ ਗੁਰਬਾਣੀ ਕਰਦੀਆਂ ਹੋਈਆਂ ਗੁਰੂ ਘਰ ਦੇ ਵਿੱਚ ਜਦੋਂ ਹਾਜ਼ਰੀਆਂ ਭਰਦੀਆਂ ਨੇ ਤਾਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਫਿਲਹਾਲ ਇੱਕ ਖੂਬਸੂਰਤ ਤਸਵੀਰ ਦਰਸ਼ਨ ਕਰੋ, ਸਭ ਤੋਂ ਸੁੰਦਰ ਤਸਵੀਰ ਦੇ, ਸਭ ਤੋਂ ਨਵੇਕਲੀ ਤਸਵੀਰ ਦੇ, ਜਿੱਥੇ ਅੰਮ੍ਰਿਤਸਰ ਦੇ ਵਿੱਚ ਨਗਰ ਕੀਰਤਨ ਜੋ ਹੈ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਤੇ ਪਿੱਛੇ ਪਿੱਛੇ ਸੰਗਤਾਂ ਦਾ ਇਕੱਠ, ਠਾਠਾ ਮਾਰਦਾ ਇਕੱਠ, ਇਹ ਦਰਸਾਉਂਦਾ ਕਿ ਕਿੰਨਾ ਜਿਹੜਾ ਪਿਆਰ ਹੈ ਉਹ ਗੁਰੂ ਦੇ ਲਈ ਵੇਖਿਆ ਜਾ ਸਕਦਾ। ਸੋ ਇਸ ਨਗਰ ਕੀਰਤਨ ਵਿੱਚ ਇੱਥੇ ਸ਼ਾਮਲ ਹਰ ਕੋਈ ਹੁੰਦੇ ਨੇ, ਪੁਲਿਸ ਮੁਲਾਜ਼ਮ ਡਿਊਟੀਆਂ ਵੀ ਕਰਦੇ ਨੇ। ਸਰ, ਬਾਬਾ ਜੀ ਦਾ ਜਨਮ ਦਿਹਾੜਾ, ਇਸ ਮੌਕੇ ਸੰਗਤਾਂ ਵੀ ਕਾਫੀ ਖੁਸ਼ੀ ਮਨਾਉਂਦੀਆਂ ਨੇ, ਸੋ ਕਿਵੇਂ ਮਹਿਸੂਸ ਹੁੰਦਾ ਕਿ ਜਦੋਂ ਇਸ ਜਗ੍ਹਾ ਤੋਂ ਪਾਲਕੀ ਸਾਹਿਬ ਨਿਕਲਦੀ?
ਜਿਹੜਾ ਬਾਬਾ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਪਣਾ ਰੁਤਬਾ ਨਾ ਬ੍ਰਹਮ ਗਿਆਨੀ ਵਾਲਾ, ਇਹ ਉਹਦਾ ਪ੍ਰਤਾਪ ਹੈ ਸਾਰਾ।
ਵੀ ਉਹਨਾਂ ਦੇ ਦਰ ਤੇ ਸੰਗਤ ਕਿੰਨੀ ਜੁੜਦੀ ਹੈ, ਹਰ ਇੱਕ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਤੇ ਦੂਸਰਾ ਲੋਕੀ ਹਿਰਦੇ ਕਰਕੇ, ਸ਼ਰਧਾ ਕਰਕੇ ਵੀ ਨਤਮਸਤਕ ਹੁੰਦੇ ਨੇ। ਇਸ ਕਰਕੇ ਬਾਬਾ ਜੀ ਦੀ ਕਿਰਪਾ ਵਰਤ ਰਹੀ ਹੈ। ਸੰਗਤਾਂ ਬੇਅੰਤ ਜਿਹੜੇ ਨਗਰ ਕੀਰਤਨਾਂ ਜਾ ਰਹੀਆਂ, ਸਭ ਸੰਗਤ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀ, ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਬਿਲਕੁਲ। ਸੋ ਨਿਹੰਗ ਸਿੰਘ ਫੌਜਾਂ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ ਅਤੇ ਇਸ ਨਗਰ ਕੀਰਤਨ ਦੀ ਖੂਬਸੂਰਤ ਤਸਵੀਰ, ਜਿੱਥੇ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ। ਸੋ ਨਗਾੜੇ ਦੀ ਥਾਪ ਤੇ ਨਗਰ ਕੀਰਤਨ ਦੇ ਵਿੱਚ ਖੂਬਸੂਰਤ ਜਦੋਂ ਆਵਾਜ਼, ਖੂਬਸੂਰਤ ਥਾਪ ਜਦੋਂ ਵੱਜਦੀ ਹੈ, ਨਗਾੜਾ ਵੱਜਦਾ ਹੈ, ਤਾਂ ਇੱਕ ਸੋਹਣੀ ਜਿਹੜੀ ਹੈ ਆਵਾਜ਼, ਧੁਨ ਪ੍ਰਗਟ ਹੁੰਦੀ ਹੈ। ਸੋ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਪਹੁੰਚੀਆਂ ਨੇ। ਬਾਬਾ ਜੀ, ਤਿਆਰ ਹੋ ਕੇ ਪਹੁੰਚੇ ਹੋ, ਬਾਬਾ ਦੀਪ ਸਿੰਘ ਦਾ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ?
ਹਾਂਜੀ, ਬਿਲਕੁਲ ਕਰ ਰਹੇ ਆ ਜੀ। ਸੰਗਤਾਂ ਦੇਖੋ, ਠਾਠਾ ਮਾਰਦਾ ਇਕੱਠ ਹੈ ਜੀ। ਲੇਟ ਹੋ ਗਏ ਜੀ, ਪਾਲਕੀ ਸਾਹਿਬ ਤੋਂ ਅਗਲੇ ਪਾਸੇ ਸਾਡਾ ਖਾੜਾ ਲੱਗਦਾ ਜਾਂਦਾ ਜੀ। ਸੰਗਤ ਨੂੰ ਅਪੀਲ ਕਰਦੇ ਆ ਜੀ, ਆਓ ਹੁੰਮ ਹੁਮਾ ਕੇ ਨਗਰ ਕੀਰਤਨ 'ਚ ਆਪਣੀਆਂ ਹਾਜ਼ਰੀਆਂ ਭਰੋ, ਗੁਰੂ ਦੀਆਂ ਖੁਸ਼ੀਆਂ ਲਓ। ਕੱਲ ਬਾਬਾ ਦੀਪ ਦਾ ਜਨਮ ਦਿਹਾੜਾ, ਕੱਲ ਉੱਥੇ ਕੀਰਤਨ ਦਰਬਾਰ ਸਜਣਗੇ, ਬੱਚਿਆਂ ਸਮੇਤ ਆ ਕੇ ਬਾਬਾ ਜੀ ਦੀਆਂ ਖੁਸ਼ੀਆਂ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਨਗਰ ਕੀਰਤਨ ਵਿੱਚ ਜਿੱਥੇ ਬਾਬਾ ਦੀਪ ਸਿੰਘ ਜੀ ਦੀ ਮਹਾਨਤਾ ਦੀ ਗੱਲ ਕਰੀਏ ਤਾਂ ਹਰ ਐਤਵਾਰ ਚੁਪਹਿਰਾ ਸਾਹਿਬ ਜਦੋਂ ਲੱਗਦਾ ਤਾਂ ਭਾਰੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇਹ ਤਸਵੀਰ ਜਿੱਥੇ ਗੁਰੂ ਦੇ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਘੋੜੀਆਂ ਤੇ ਸੱਜ ਕੇ ਇਸ ਨਗਰ ਕੀਰਤਨ ਵਿੱਚ ਪਹੁੰਚ ਰਹੀਆਂ। ਸੋ ਬਹੁਤ ਖੂਬਸੂਰਤ ਤਸਵੀਰ, ਜਦੋਂ ਦਸਮ ਪਾਤਸ਼ਾਹ ਨੇ ਆਪਣੇ ਸਿੰਘਾਂ ਨੂੰ ਇਹ ਗੱਲ ਆਖੀ ਸੀ ਕਿ ਨਿਵੇਕਲੀ ਤਸਵੀਰ ਨਜ਼ਰ ਆਵੇਗੀ, ਪੂਰੀ ਦੁਨੀਆ ਵਿੱਚ ਕੱਲਾ ਸਿੰਘ ਪਛਾਣਿਆ ਜਾਵੇਗਾ। ਉਸੇ ਤਰ੍ਹਾਂ ਦੇਖ ਸਕਦੇ ਹੋ ਕਿ ਕਿਵੇਂ ਖੂਬਸੂਰਤ ਬਾਣੇ ਦੇ ਨਾਲ ਇਹ ਜਿਹੜਾ ਨਿਹੰਗ ਸਿੰਘ ਸ਼ਾਮਲ ਨਗਰ ਕੀਰਤਨ ਵਿੱਚ ਹੋਏ ਹੈ। ਲਾਡਲੀਆਂ ਫੌਜਾਂ ਦੇ ਵੱਲੋਂ ਗੱਤਕਾ ਦੇ ਜਿਹੜੇ ਜੋਹਰ ਹੈ ਉਹ ਵੀ ਦਿਖਾਏ ਜਾਣੇ ਆ। ਸੋ ਹੈਰੀਟੇਜ ਸਟਰੀਟ ਦੀਆਂ ਇਹ ਬਹੁਤ ਸੋਹਣੀਆਂ ਤੇ ਖੂਬਸੂਰਤ ਤਸਵੀਰਾਂ ਨਗਰ ਕੀਰਤਨ ਦੀਆਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਪਹੁੰਚ ਰਹੀਆਂ ਨੇ। ਲਾਡਲੀਆਂ ਫੌਜਾਂ ਦਾ ਬੜਾ ਅਹਿਮ ਰੋਲ ਹੁੰਦਾ ਕਿ ਗੱਤਕਾ ਜਦੋਂ ਖੇਡਦੀਆਂ ਨੇ ਲਾਡਲੀਆਂ ਫੌਜਾਂ, ਸੋ ਕਿਸ ਤਰ੍ਹਾਂ ਦੇ ਨਾਲ ਇੱਕ ਮਨ ਨੂੰ ਪ੍ਰਤੀਕ ਹੁੰਦਾ ਕਿ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ।
ਕੀ ਕਿੰਨਾ ਕੀ ਕਹਿਣਾ ਚਾਹੋਗੇ ਬਾਬਾ ਜੀ?
ਬਾਬਾ ਜੀ ਦਾ ਦਿਹਾੜਾ ਹੈ, ਜਿਵੇਂ ਬਹੁਤ ਸੰਗਤਾਂ ਸ਼ਾਮਲ ਹੁੰਦੀਆਂ ਨੇ।
ਉਹ ਬਾਬਾ ਜੀ, ਆਪਾਂ ਨੂੰ ਬੋਲਣ ਲੱਗਿਆ ਥੋੜਾ ਜਿਹਾ ਹੁੰਦਾ।
ਸੋ ਨਗਾੜੇ ਦੀ ਥਾਪ ਜਦੋਂ ਇਸ ਨਗਰ ਕੀਰਤਨ ਦੇ ਵਿੱਚ ਸੁਣਨ ਨੂੰ ਮਿਲਦੀ ਹੈ ਤਾਂ ਉਹ ਸਮਾਂ ਜ਼ਰੂਰ ਯਾਦ ਆਉਂਦਾ ਜਦੋਂ ਗੁਰੂ ਸਾਹਿਬ ਦੇ ਜਦੋਂ ਗੱਲਾਂ ਸੁਣਦੇ ਆ, ਯਾਦ ਕਰਦੇ ਆ।
ਨਗਰ ਕੀਰਤਨ ਦੇ ਵਿੱਚ ਗੱਲ ਕਰੀਏ ਤਾਂ ਲਾਡਲੀਆਂ ਫੌਜਾਂ ਦੇ ਬਿਨਾਂ ਅਧੂਰਾ ਲੱਗਦਾ ਹੈ। ਸੋ ਇਹ ਤਸਵੀਰਾਂ ਦੇਖੋ, ਜਿੱਥੇ ਫੌਜਾਂ ਤਿਆਰ ਬਰ ਤਿਆਰ ਹੋ ਕੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਹ ਖੂਬਸੂਰਤ ਨਗਰ ਕੀਰਤਨ ਜੋ ਆਰੰਭ ਹੋਇਆ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੇਗਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ। ਬਾਬਾ ਜੀ, ਬਾਬਾ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ, ਸੋ ਇਹ ਬਹੁਤ ਸੋਹਣੀ ਤਸਵੀਰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੀ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਵਤਾਰ ਪੁਰਬ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਨਗਰ ਕੀਰਤਨ ਜੋ ਨਿਕਲ ਰਿਹਾ ਹੈ ਬਾਬਾ ਜੀ ਦੀ ਯਾਦ 'ਚ, ਇਹ ਸਾਰਿਆਂ ਨੂੰ ਇਹਦੀ ਬਹੁਤ ਬਹੁਤ ਮੁਬਾਰਕਾਂ। ਬਹੁਤ ਖੁਸ਼ੀ ਹੋ ਰਹੀ ਹੈ, ਸੰਗਤ ਬਹੁਤ ਉਤਸ਼ਾਹ ਦਿਖਾ ਰਹੀ ਹੈ ਇਸ ਪ੍ਰਤੀ, ਬੜਾ ਆਨੰਦ ਆ ਰਿਹਾ ਜੀ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋ ਕੇ।
ਸੋ ਇਹ ਗੁਰੂ ਦੇ ਲਾਡਲੀਆਂ ਫੌਜਾਂ ਜਿਹੜਾ ਗੱਤਕੇ ਦੇ ਜੌਹਰ ਦਿਖਾਉਂਦੀਆਂ ਹੋਈਆਂ, ਕਿਉਂਕਿ ਗੱਤਕਾ ਗੁਰੂ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਸ਼ਸਤਰ ਤੇ ਸ਼ਾਸਤਰ ਦੇ ਧਾਰਨੀ ਹੋਣਾ। ਸੋ ਇੱਕ ਇਹ ਸ਼ਸਤਰ ਵਿੱਦਿਆ ਗੱਤਕਾ ਜੋ ਹਰ ਨਗਰ ਕੀਰਤਨ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਰੱਖਦਾ ਹੈ ਅਤੇ ਨਗਰ ਕੀਰਤਨ ਦੇ ਵਿੱਚ ਇਹ ਤਸਵੀਰ ਦੇਖਣ ਦੇ ਲਈ ਹਰ ਕੋਈ ਦੂਰੋਂ ਨੇੜਿਓਂ ਪਹੁੰਚ ਕੇ ਹਾਜ਼ਰੀਆਂ ਭਰਦਾ। ਸੋ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਘੋੜੀਆਂ ਸੱਜ ਕੇ ਜਿੱਥੇ ਸ਼ਾਮਲ ਹੋਈਆਂ ਨੇ, ਪਰ ਉੱਥੇ ਹੀ ਇਹ ਹਾਥੀ ਵੀ ਇਸ ਨਗਰ ਕੀਰਤਨ ਦੇ ਵਿੱਚ ਦੇਖਿਆ ਜਾ ਸਕਦਾ, ਜਿਹਨੂੰ ਸੰਗਤਾਂ ਆਪਣੇ ਮੋਬਾਈਲ ਦੇ ਵਿੱਚ ਹਰ ਇੱਕ ਤਸਵੀਰਾਂ ਕੈਦ ਕਰ ਰਹੀਆਂ ਨੇ ਸੰਗਤਾਂ। ਸੋ ਇਹ ਨਗਰ ਕੀਰਤਨ ਜਨਮ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ ਅਤੇ ਦੋ ਦਿਨ ਛੱਬੀ ਤੇ ਸਤਾਈ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਤੇ ਅੱਜ ਇਸ ਸੰਬੰਧ ਦੇ ਵਿੱਚ ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ, ਜਿਸ ਵਿੱਚ ਲੱਖਾਂ ਸੰਗਤਾਂ ਨੇ ਹਾਜ਼ਰੀ ਭਰੀ ਹੈ, ਨਤਮਸਤਕ ਹੋਏ ਨੇ ਗੁਰੂ ਸਾਹਿਬ ਦੀ ਸਵਾਰੀ ਨੂੰ ਅਤੇ ਇਸ ਨਗਰ ਕੀਰਤਨ ਦੀਆਂ ਅਲੌਕਿਕ ਤਸਵੀਰਾਂ ਦੇਖ ਕੇ ਹਰ ਕੋਈ ਆਪਣੇ ਮੋਬਾਈਲ 'ਚ ਜ਼ਰੂਰ ਕੈਦ ਕਰਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।